ਟਰੋਲ ਕਰਦੇ ਸੋਸ਼ਲ ਮੀਡੀਆ ਤੇ, ਇਹਨਾਂ ਨੇ ਆਖਿਆ ਸੀ ਬੱਕਰੀ ਮਰੀ ਤੇ ਮੁਰਗੀ ਮਰੀ ਤੇ ਇਹਨਾਂ ਨੇ ਜਿਹੜੇ ਉਹਨਾਂ ਦੀ ਮਾਲੀ ਸਹਾਇਤਾ ਕਰੇ, ਅਜੇ ਤੱਕ ਕੀਤੀ ਨਹੀਂ। ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਇਸ ਪਰਿਵਾਰ ਦੀ ਮਾਲੀ ਸਹਾਇਤਾ ਕੀਤੀ ਇਹਨਾਂ ਦੀਆਂ ਬੱਕਰੀਆਂ ਮਰਨ ਤੇ?
ਵੀਰੇ, ਗੱਲ ਇਹ ਆ, ਵਿਰੋਧੀਆਂ ਦਾ ਕੰਮ ਹੁੰਦਾ ਵਾ। ਵੇਖੋ, ਐਵੇਂ ਨਾ ਕਈ ਵਾਰੀ ਕੀ ਹੁੰਦਾ, ਸਾਡੇ ਜਿਹੜੇ ਵਿਰੋਧੀ ਲੋਕ ਹੁੰਦੇ ਆ, ਮੈਂ ਕਹਿੰਦਾ ਠੀਕ ਆ, ਜਿਹੜੀ ਵਿਰੋਧਤਾ ਵੀ ਕਰਨੀ ਚਾਹੀਦੀ ਆ, ਪਰ ਇਹਦੇ ਵਿੱਚ ਕੀ ਹਰਜ ਹੈ ਜੇ CM ਸਾਹਿਬ ਨੇ ਕਹਿ ਤਾ, ਜੇ ਅਸੀਂ ਕਿਸੇ ਨੂੰ, ਜੇ ਕਿਸੇ ਦੀ ਬੱਕਰੀ ਦਾ ਨੁਕਸਾਨ ਹੁੰਦਾ, ਜੇ ਉਹ ਆਪਦਾ ਜਦੋਂ ਪ੍ਰਸ਼ਾਸਨ ਆਉਂਦਾ, ਉਹ ਲਿਖਾਉਂਦਾ ਵਾ ਤੇ ਉਹਨੂੰ ਬਣਦਾ ਜੇ ਗਰੀਬ ਨੂੰ ਮਿਲ ਜੂਗਾ, ਤੇ ਫਿਰ ਵਿਰੋਧੀਆਂ ਨੂੰ ਇਹਦੇ ਵਿੱਚ ਕੀ ਆ? ਇਹਦਾ ਮਖੌਲ ਨਹੀਂ ਉਡਾਉਣਾ ਚਾਹੀਦਾ। ਬੱਕਰੀ ਵੀ ਤਾਂ ਇੱਕ ਜਿਹੜਾ ਮੇਰਾ ਵੀ ਜਿਹੜਾ ਪਾਲਦਾ ਵਾ, ਉਹ ਵੀ ਇੱਕ ਜਾਨਵਰ ਆ, ਉਹਨੂੰ ਉਹਦਾ ਧੰਦਾ ਵਿਚਾਰੇ ਦਾ, ਤੇ ਜੇ ਉਹਦਾ ਧੰਦਾ ਜੇ ਅੱਜ ਤਬਾਹ ਹੁੰਦਾ ਤੇ ਫਿਰ ਸਰਕਾਰ ਜੇ ਉਹਦਾ ਦਊਗੀ ਤੇ ਕਿਸੇ ਨੂੰ ਉਹ 'ਚ ਕੀ ਤਕਲੀਫ ਆ? ਅਸੀਂ ਤਾਂ ਬੱਕਰੀਆਂ ਦਾ ਹੀ ਅੱਜ ਜਿਹੜਾ ਦੇ ਕੇ ਚੱਲੇ ਆ। ਜੇ ਵਿਚਾਰੇ ਇਹਨਾਂ ਦਾ ਧੰਦਾ ਸੀ, ਇਹਨਾਂ ਦਾ ਕਾਰੋਬਾਰ ਸੀ, ਇਹਨਾਂ ਚੀਜ਼ਾਂ ਨੂੰ ਮੈਂ ਕਹਿੰਦਾ ਮਖੌਲ ਨਹੀਂ ਉਡਾਉਣਾ ਚਾਹੀਦਾ।
Punjab Nation TV ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਾਂ ਸੋਨੂ ਫਤਿਹਾਬਾਦ ਦਾ। ਸੋ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਵੱਲੋਂ ਬੀਤੇ ਸਮੇਂ ਦੇ ਵਿੱਚ ਵਾਅਦਾ ਕੀਤਾ ਗਿਆ ਸੀਗਾ ਤਾਂ ਸਾਡੀ ਸਰਕਾਰ ਦੇ ਵਿੱਚ ਜੇਕਰ ਕਿਸੇ ਦਾ ਨੁਕਸਾਨ ਹੁੰਦਾ ਹੈ ਤਾਂ ਜੇਕਰ ਕਿਸੇ ਦੀ ਬੱਕਰੀ, ਮੱਝ, ਕੁੱਕੜੀ ਜਾਂ ਕੁਝ ਵੀ ਮਰਦਾ ਤਾਂ ਉਹਦਾ ਅਸੀਂ ਮੁਆਵਜ਼ਾ ਦੇਵਾਂਗੇ। ਇਸੇ ਤਰ੍ਹਾਂ ਦਾ ਹੀ ਮਾਮਲਾ ਹਲਕਾ ਖੇਮਕਰਨ ਦੇ ਪਿੰਡ ਮਾਛੀਕੇ ਤੋਂ ਸਾਹਮਣੇ ਆਇਆ, ਜਿੱਥੇ ਕਿ ਬੀਤੇ ਦਿਨਾਂ ਦੇ ਵਿੱਚ ਕਿਸੇ ਗਰੀਬ ਪਰਿਵਾਰ ਦੀਆਂ ਬੱਕਰੀਆਂ ਦਾ ਨੁਕਸਾਨ ਹੋਇਆ। ਤਾਂ ਇਸ ਮਾਮਲੇ ਤੱਕ ਸਾਡੇ ਨਾਲ ਹਲਕਾ ਵਿਧਾਇਕ Sarvan Singh Dhun ਜੀ ਜਿਹੜੇ ਨੇ ਗਰੀਬ ਪਰਿਵਾਰ ਦੀ ਮਦਦ ਕਰਨ ਵਾਸਤੇ ਪਹੁੰਚੇ ਨੇ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਤਾਂ ਪੀੜਤ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ।
ਜੀ, ਕੀ ਨਾਮ ਆਪਣਾ, ਕਿਹੜਾ ਪਿੰਡ ਜੀ?
ਨਿਸ਼ਾਨ ਸਿੰਘ, ਪਿੰਡ ਮਾਛੀ।
ਅੱਜ ਜਿਹੜਾ ਤੁਸੀਂ ਪਿੰਡ 'ਚ ਪਹੁੰਚੇ ਜੀ ਤੇ ਧੁੰਨ ਸਾਹਿਬ ਆਏ MLA ਸਾਹਿਬ, ਤੇ ਤੁਹਾਨੂੰ ਮੁਆਵਜ਼ਾ ਦਿੱਤਾ, ਕੀ ਸੀਗਾ ਮਾਮਲਾ ਤੇ ਕਾਹਦਾ ਮੁਆਵਜ਼ਾ ਮਿਲਿਆ?
ਸਾਡੀਆਂ ਬੱਕਰੀਆਂ ਮਰੀਆਂ ਸੀ ਤੇ 50-50 ਹਜ਼ਾਰ ਰੁਪਇਆ ਸਾਨੂੰ ਦਿੱਤਾ ਗਿਆ ਦੋ ਜਣਿਆਂ ਨੂੰ, ਨਿਸ਼ਾਨ ਸਿੰਘ ਨੂੰ ਤੇ ਪ੍ਰਗਟ ਸਿੰਘ ਨੂੰ।
ਕਿੰਨੀਆਂ ਬੱਕਰੀਆਂ ਸੀ, ਕਿੱਦਾਂ ਮਰੀਆਂ ਉਹ?
40 ਕੁ ਬੱਕਰੀਆਂ ਹੈਗੀਆਂ ਸੀ ਤੇ ਮੀਂਹ ਪਿਆ ਤੇ ਮੀਂਹ ਨਾਲ ਪਈ ਡਰੈਣ ਚ ਡੁੱਬ ਗਈਆਂ। ਹਨੇਰੀ ਆਈ ਤੇ ਉਹਦੇ ਨਾਲ ਤਕੀਜ ਗਈਆਂ।
ਤੇ ਇਕੱਲਾ ਕਮਾਈ ਦਾ ਸਾਧਨ ਇਹੀ ਸੀਗਾ ਕਿ ਹੋਰ?
ਇਹੋ ਹੀ ਦਿਹਾੜੀ ਦੂੜੀ ਜਾਂ ਬੱਕਰੀਆਂ ਵਾਸਤੇ ਚਾਰ ਕੇ ਲਿਆਈ ਦੀਆਂ।
ਨੁਕਸਾਨ ਕਿੰਨਾ ਹੋਇਆ?
ਹਾਂ, ਨੁਕਸਾਨ 20 20, 25 25 ਬੱਕਰੀਆਂ ਹੈਗੀਆਂ।
ਕਿੰਨੇ ਕੁ ਲੱਖ, ਲੱਖ ਦਾ, 2 ਲੱਖ ਦਾ, 3 ਲੱਖ ਦਾ ਨੁਕਸਾਨ ਕਿੰਨਾ?
ਹਾਂ, ਇੰਨੇ ਕੁ ਦਾ ਹੈਗਾ।
ਇੰਨੇ ਕੁ ਦਾ ਕਿੰਨੇ ਦੀ?
ਇੱਕ ਬੱਕਰੀ ਦਾ ਕੀ ਇੱਕ
ਤੂੰ 10-10 ਹਜ਼ਾਰ ਦੀ ਵੀ ਲਾ ਲਓ। 2.5-3 ਲੱਖ ਦਾ। ਆਹੋ, ਬਸ। ਤੇ 23 ਬੱਕਰੀਆਂ ਮੇਰਾ ਭਾਰੂ ਮਰੇ।
ਤੇ ਕੋਈ ਆਪਣੀ ਜ਼ਮੀਨ ਜਮੂਨ ਹੈਗੀ?
ਨਾ, ਆਪਣੀ ਨਹੀਂ ਜ਼ਮੀਨ ਜਮੂਨ ਹੈਗੀ। ਆਪਾਂ ਇਹੋ ਮਾਲ ਡੰਗਰ ਚਾਰ ਕੇ ਆਪਦਾ ਜੂਨ ਗੁਜ਼ਾਰਾ ਕਰੀ।
ਅੱਜ MLA ਸਾਹਿਬ ਨੇ ਆਪਣੇ ਨਿੱਜੀ ਖਾਤੇ ਦੇ ਵਿੱਚੋਂ ਤੁਹਾਡੀ ਜਿਹੜੀ ਆ ਮਾਲੀ ਸਹਾਇਤਾ, ਤੁਹਾਡੀ ਮਦਦ ਕੀਤੀ ਗਈ, ਕੀ ਕਹਿਣਾ ਚਾਹੋਗੇ?
ਆ ਬੜਾ ਸ਼ੁਕਰ ਉਹਦਾ ਕਰਦੇ, 50-50 ਹਜ਼ਾਰ ਰੁਪਇਆ ਸਾਨੂੰ ਉਹਨੇ ਆਪਦਾ ਖਰਚੇ ਲਈ, ਆਪਦਾ ਟਾਈਮ ਪਾਸ ਕਰੋ, ਆਪਦੇ ਕੋਲੋਂ ਦਿੱਤਾ ਗਿਆ ਉਹਦੇ ਵਿੱਚ।
ਠੀਕ ਹੈ ਜੀ।
ਠੀਕ ਹੈ ਵੀਰ।
ਪ੍ਰਗਟ ਸਿੰਘ ਜੀ, ਕਿੰਨਾ ਨੁਕਸਾਨ ਹੋਇਆ ਸੀ ਤੁਹਾਡਾ?
25-30 ਭਾਰੂ ਮੇਰੇ।
ਅੱਛਾ ਜੀ।
ਉਹ ਮੈਂ ਚਾਰਦਾ ਮੀਂਹ ਅੰਦਰਾਂ 6 ਵਜੇ ਲੱਗਾ, 6 ਵਜੇ ਹੜਿਆ ਤੇ ਚਾਰਦਾ ਮੈਂ ਟ੍ਰੇਨ ਤੇ।
ਅੱਛਾ।
ਤੇ ਸ਼ਾਮੀ ਪਾਣੀ ਆਇਆ ਤੇ ਟ੍ਰੇਨ ਚੋਂ ਕੱਢੀਆਂ ਨਹੀਂ ਗਈਆਂ ਮੇਰੇ ਤੋਂ ਬੱਕਰੀਆਂ, ਉਹ ਡੁੱਬਦੀਆਂ ਗਈਆਂ ਠਾਂ ਨੂੰ।
ਡੁੱਬਦੀਆਂ ਗਈਆਂ, ਪਾਣੀ ਵੱਧਦਾ ਗਿਆ।
ਪਾਣੀ ਵੱਧਦਾ ਗਿਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਸ਼ਾਨ ਵਾਹਵਾ ਆ ਗਿਆ।
ਕਿੰਨਾ ਕੁ?
30-40 ਭਾਰੂ ਰਹੇ ਮੇਰੇ।
ਅੱਛਾ ਜੀ।
ਕੀ ਮੁੱਲ ਹੋਊਗਾ ਇੱਕ ਦਾ?
ਮੁੱਲ ਕੋਈ ਕਹਿੰਦਾ 25-30 ਹਜ਼ਾਰ ਰੁਪਈਆ ਹੋਊਗਾ।
25-30 ਹਜ਼ਾਰ ਇੱਕ ਬੱਕਰੀ ਦਾ।
ਹਾਂ।
4-5 ਲੱਖ ਕਹਿ ਸਕਦੇ ਹਾਂ।
ਹਾਂ।
ਕੀ ਮੰਗ ਕਰਦੇ ਜੇ ਅਗਲੀ ਸਰਕਾਰ ਨੂੰ? 50,000 ਦੇ ਗਏ ਆ ਤੇ ਹੋਰ ਕਿੰਨਾ ਕੁ ਹਜੇ ਚਾਹੀਦਾ ਆਪਾਂ ਨੂੰ?
ਇਹ ਤਾਂ ਤੁਹਾਡੀ ਮਰਜ਼ੀ, ਅਸੀਂ ਤੇ ਗਰੀਬ ਬੰਦੇ, ਅਸੀਂ ਤਾਂ ਕੀ ਦੱਸ ਸਕਦੇ ਹਾਂ।
ਨਹੀਂ, ਤੂੰ ਦੱਸ ਸਰਕਾਰ ਮੇਰਾ ਭਰਪੂਈ ਕੀਤੀ ਜਾਵੇ ਜਾਂ 4-5 ਲੱਖ ਦਾ ਨੁਕਸਾਨ
ਅਸੀਂ ਮਾੜੇ ਬੰਦੇ ਆ।
ਜਿੰਨਾ ਕੁ ਮਿਲਿਆ ਉਹਨਾਂ ਲਈ ਧੰਨਵਾਦ, ਤੇ ਮੈਂ ਹੋਰ ਮੰਗ ਕਰਦਾ ਮੇਰੀ ਪੂਰੀ ਭਰਪਾਈ ਕੀਤੀ ਜਾਵੇ।
ਆਹੋ, ਕਿੰਨਾ 50-50 ਦਿੱਤਾ ਉਹਨੇ ਗਰੀਬ ਨੇ, ਆਪਦੇ ਕੋਲੋਂ ਦਿੱਤਾ ਜਾ ਰਹੇ ਉਹਨੇ, ਉਹਦੀ ਸ਼ਾਬਾਸ਼ੀ ਅਸੀਂ ਤੇ ਕਹਿੰਦੇ ਆ।
ਹੁਣ ਜਿਹੜੀ ਸਰਕਾਰ ਉਹ ਆਪਦੇ ਕੋਲ
ਤੇ ਗਾਂਹ ਹੁਣ ਕੋਈ ਗਾਂਹ ਬੱਲੇ ਹੁਣ ਉਹਨੇ ਮਰਜ਼ੀ, ਹੁਣ ਆਪਾਂ ਕਹਿ ਸਕਦੇ ਆ।
ਚਲੋ ਠੀਕ ਹੈ।
ਅੱਜ ਆ ਪਿੰਡ ਮਾਛੀਕੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵੀਰੇ, ਅੱਜ ਅਸੀਂ ਸਰਪੰਚ ਸਾਹਿਬ ਦੇ ਘਰੇ ਬੈਠੇ ਹਾਂ। ਇੱਥੇ ਦੋ ਵਿਚਾਰੇ ਬੜੇ ਆ ਗਰੀਬ ਪਰਿਵਾਰ ਸੀ ਸਾਡੇ, ਜਿਹੜੇ ਆ ਕੁਦਰਤੀ ਜਿਹੜੇ ਹੜ੍ਹ ਆਏ ਆ, ਉਹਦੇ ਕਰਕੇ ਇਹਨਾਂ ਨੇ ਬੱਕਰੀਆਂ ਰੱਖੀਆਂ ਸੀ ਅਤੇ ਇਹਨਾਂ ਦੀਆਂ ਜਿਹੜੀਆਂ ਦੋਨਾਂ ਦੀਆਂ ਜਿਹੜੀਆਂ ਵਿਚਾਰਿਆਂ ਦੀਆਂ ਬੱਕਰੀਆਂ, ਮੇਰਾ ਖਿਆਲ ਇੱਕ ਦੀਆਂ 30-40 ਸੀ, ਇੱਕ ਦੀਆਂ ਵੀ 25-30 ਸੀ, ਦੋਵਾਂ ਦੀਆਂ ਮਤਲਬ ਬੱਕਰੀਆਂ ਜਿਹੜੀਆਂ ਉਹ ਰੁੜ ਕੇ ਮਰ ਗਈਆਂ।
ਕੌਣ ਸਾ
ਅਤੇ ਉਹ ਜਦੋਂ ਮੈਨੂੰ ਪਤਾ ਲੱਗਾ, ਮੈਨੂੰ ਪੰਚਾਇਤ ਨੇ ਦੱਸਿਆ, ਤਾਂ ਫਿਰ ਅਸੀਂ ਮੇਰੇ ਉੱਦਣ ਹੀਰਾ ਸਿੰਘ ਹੋਣੀ ਸਾਰੇ SDM ਸਾਹਿਬ ਵੀ ਇੱਥੇ ਆਏ ਸੀ, ਲਿਖ ਕੇ ਲੈ ਕੇ ਗਏ ਸੀ। ਸਰਕਾਰ ਵੱਲੋਂ ਜਿਹੜੀ ਸਹੂਲਤ ਉਹ ਤਾਂ ਆਉਣੀ ਹੀ ਆਉਣੀ ਆ, ਪਰ ਜਦੋਂ ਇਹਨਾਂ ਦੇ ਘਰ ਦੇ ਹਾਲਾਤ ਵੇਖੇ, ਮੈਨੂੰ ਸਰਪੰਚ ਸਾਹਿਬ ਨੇ ਦੱਸਿਆ, ਪੰਚਾਇਤ ਨੇ ਦੱਸਿਆ, ਉਹਨੂੰ ਵੇਖਦਿਆਂ ਹੋਇਆਂ ਫਿਰ ਅੱਜ ਅਸੀਂ ਸਾਰੀ ਟੀਮ ਸਾਡੀ ਆ, ਮੇਰੇ ਨਾਲ ਸਾਰੇ ਆਪਣਾ ਖਹਿਰਾ ਸਾਹਿਬ ਵੀ ਆ, ਸਾਡੇ ਗੁਲਾਟੀ ਸਾਹਿਬ ਵੀ ਆ, ਖੇੜਾ ਸਾਹਿਬ ਪ੍ਰਧਾਨ ਸਾਹਿਬ ਜਾਂ ਸਰਪੰਚ ਸਾਹਿਬ ਵੀ, ਸਾਡੇ ਪੂਰੇ ਯੂਥ ਵਾਲੇ ਵੀ, ਸਾਡੀ ਟੀਮ ਸਾਡੇ ਨਾਲ ਆ। ਅਤੇ ਅੱਜ ਫਿਰ ਅਸੀਂ ਫੈਸਲਾ ਕੀਤਾ ਸੀ ਕਿ ਆਪਣੇ ਕੋਲੋਂ ਜਿਹੜਾ ਆਪਣੇ ਨਿੱਜੀ ਖਾਤੇ 'ਚੋਂ ਮੈਂ 50-50 ਹਜ਼ਾਰ ਰੁਪਈਆ ਇਹ ਪ੍ਰਗਟ ਸਿੰਘ ਅਤੇ ਨਿਸ਼ਾਨ ਸਿੰਘ ਨੂੰ ਜਿਹੜਾ ਦਿੱਤਾ, ਕਿਉਂਕਿ ਇਹਨਾਂ ਜਿਹੜੇ ਪਰਿਵਾਰਾਂ ਦਾ ਵਿਚਾਰਿਆਂ ਦਾ ਗੁਜ਼ਾਰਾ ਜਿਹੜਾ ਉਹ ਚੱਲ ਸਕੇ।
ਸਰਕਾਰ ਵੱਲੋਂ ਕਿਹੋ ਜਿਹੀ ਹੈਲਪ ਜਿਹੜੀ ਆ ਕਰਵਾਉਣ ਜਾ ਰਹੇ ਹੋ?
ਸਰਕਾਰ ਵੱਲੋਂ ਵੀ ਵੀਰੇ ਜਿਹੜੀ ਸਰਕਾਰ ਵੱਲੋਂ ਤੈਅਸ਼ੁਦਾ ਜਿਹੜਾ ਹੈਗਾ, ਜਿਹੜਾ ਜੋ ਵੀ ਹੋਊਗਾ ਮੁਆਵਜ਼ਾ, ਉਹ ਜ਼ਰੂਰ ਹਰ ਹਾਲਤ ਇਹਨਾਂ ਪਰਿਵਾਰਾਂ ਨੂੰ ਜਿਹੜਾ ਵਾ ਉਹ ਦਿੱਤਾ ਜਾਊਗਾ। ਉਹ ਵੀ ਜਿਹੜਾ ਵਾ ਉਹ ਲਿਖ ਕੇ ਭੇਜਤਾ SDM ਸਾਹਿਬ ਨੇ ਵੀ, DC ਸਾਹਿਬ ਨੇ ਵੀ, ਉਹ ਵੀ ਇਹਨਾਂ ਨੂੰ ਜਿਹੜਾ ਮੁਆਵਜ਼ਾ ਬਣਦਾ ਜਿਹੜਾ ਉਹ ਦਵਾਵਾਂਗੇ।
ਤੁਹਾਡੇ ਹਲਕੇ 'ਚ ਹੜ੍ਹਾਂ ਦੀ ਮਾਰ ਕਿੰਨੀ ਕੁ ਹੈ?
ਵੀਰੇ, ਸਾਡੇ ਸਮੱਸਿਆ ਹੈਗੀ ਆ, ਸਾਡੇ ਜਿਵੇਂ ਮਹਿਦੀਪੁਰ ਪਿੰਡ ਆ, ਮਹਿਦੀਪੁਰ ਪਿੰਡ ਜਿਹੜਾ ਬੰਨ੍ਹ ਤੋਂ ਪਾਰ ਦਾ ਏਰੀਆ, ਮੇਰਾ ਖਿਆਲ ਕੋਈ 500 ਏਕੜ ਜਿਹੜੀ ਫਸਲ ਜਿਹੜੀ ਆ ਉਹ ਤਬਾਹ ਹੋਈ ਆ। ਇਸੇ ਤਰ੍ਹਾਂ ਹੀ ਜਿਵੇਂ ਕਲਸ ਪਿੰਡ, ਤੇ ਉੱਥੇ ਦੂਲ 9 ਪਿੰਡ ਆ, ਉੱਥੇ 100 ਕਿੱਲਾ। ਜੇ ਮੈਂ ਟੋਟਲ ਗੱਲ ਕਰਾਂ ਤਾਂ ਮੈਨੂੰ ਆਪਦਾ 1000 ਏਕੜ ਜ਼ਮੀਨ ਜਿਹੜੀ ਮੇਰੇ ਹਲਕੇ ਦੇ ਵਿੱਚ ਜਿਹਦਾ ਨੁਕਸਾਨ ਹੋਇਆ, ਜਿਹੜੀ ਫਸਲ ਜਿਹੜੀ ਉਹ ਤਬਾਹ ਹੋ ਗਈ ਹੈ।
ਮਹਿਦੀਪੁਰ ਤੁਸੀਂ ਕਿੰਨਾ ਕੁ ਸਮਾਂ ਜਿਹੜਾ ਗੁਜ਼ਾਰਿਆ ਜਦੋਂ ਬੰਨ ਟੁੱਟਾ ਸੀ?
ਮਹਿਦੀਪੁਰ ਵੀਰੇ ਮੈਂ ਘੱਟੋ ਘੱਟ ਮਤਲਬ 2 ਵਜੇ ਆ ਗਿਆ ਸੀ ਦਿਨੇ, 2 ਵਜੇ ਜਦੋਂ ਮੈਨੂੰ ਪਤਾ ਲੱਗਾ। ਫਿਰ ਤੜਕੇ 3:30 ਵਜੇ ਜਦੋਂ ਬੰਨ ਵੱਜਾ, ਜਦੋਂ ਸੰਗਤ ਨੇ ਬਹੁਤ ਸਾਥ ਦਿੱਤਾ, ਜਿੱਥੇ ਪ੍ਰਸ਼ਾਸਨ ਨੇ ਵੀ ਆਪਣਾ ਕੰਮ ਕੀਤਾ, ਉੱਥੇ ਮਹਿਦੀਪੁਰ ਸੰਗਤ ਨੇ, ਇਲਾਕੇ ਦੀ ਸੰਗਤ ਨੇ, ਲੋਕਾਂ ਨੇ ਬਹੁਤ ਸਹਿਯੋਗ ਕੀਤਾ। ਉਹ ਬੜੀ ਰੱਬ ਦੀ ਕਿਰਪਾ ਹੋਈ। ਮੈਂ ਤਾਂ ਗੁਰੂ ਸਾਹਿਬ ਦਾ ਹੀ ਧੰਨਵਾਦ ਕਰੂੰਗਾ, ਕਿਉਂਕਿ ਵੇਖੋ ਸਰਕਾਰਾਂ ਵੀਰੇ ਜੇ ਆਪਾਂ ਕਹਿ ਦਈਏ ਵੀ ਪੂਰੀ ਭਰਪਾਈ ਕਿਸਾਨਾਂ ਦੀ ਕਰ ਦੇਣਗੀਆਂ, ਉਹ ਬੜੀ ਮੁਸ਼ਕਲ ਹੁੰਦੀ ਆ। ਪਰ ਉਹ 3-4 ਹਜ਼ਾਰ ਏਕੜ ਜਿਹੜੀ ਫਸਲ ਜਿਹੜੀ ਸੀ ਉਹ ਤਬਾਹ ਹੋਣੋਂ ਬਚੀ, ਜਿਹੜਾ ਬੰਨ ਵੱਜਣ ਨਾਲ ਉਹ ਬਹੁਤ ਵੱਡਾ ਫਾਇਦਾ ਹੋਇਆ।
ਅਕਸਰ ਹੀ ਵਿਰੋਧੀ ਧਿਰ ਜਿਹੜੇ ਨਾ ਟਰੋਲ ਕਰਦੇ ਸੋਸ਼ਲ ਮੀਡੀਆ ਤੇ, ਇਹਨਾਂ ਨੇ ਆਖਿਆ ਸੀ ਬੱਕਰੀ ਮਰੀ ਤੇ ਮੁਰਗੀ ਮਰੀ ਤੇ ਇਹਨਾਂ ਨੇ ਜਿਹੜੇ ਉਹਨਾਂ ਦੀ ਮਾਲੀ ਸਹਾਇਤਾ ਕਰੇ, ਅਜੇ ਤੱਕ ਕੀਤੀ ਨਹੀਂ। ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਇਸ ਪਰਿਵਾਰ ਦੀ ਮਾਲੀ ਸਹਾਇਤਾ ਕੀਤੀ ਇਹਨਾਂ ਦੀਆਂ ਬੱਕਰੀਆਂ ਮਰਨ ਤੇ?
ਵੀਰੇ ਗੱਲ ਇਹ ਆ, ਵਿਰੋਧੀਆਂ ਦਾ ਕੰਮ ਹੁੰਦਾ ਵਾ, ਵੇਖੋ ਐਵੇਂ ਨਾ ਕਈ ਵਾਰੀ ਕੀ ਹੁੰਦਾ, ਸਾਡੇ ਜਿਹੜੇ ਵਿਰੋਧੀ ਲੋਕ ਹੁੰਦੇ ਆ, ਮੈਂ ਕਹਿੰਦਾ ਠੀਕ ਆ ਜਿਹੜੀ ਵਿਰੋਧਤਾ ਵੀ ਕਰਨੀ ਚਾਹੀਦੀ ਆ, ਪਰ ਇਹਦੇ ਵਿੱਚ ਕੀ ਹਰਜ ਹੈ ਜੇ CM ਸਾਹਿਬ ਨੇ ਕਹਿ ਤਾ, ਜੇ ਅਸੀਂ ਕਿਸੇ ਨੂੰ, ਜੇ ਕਿਸੇ ਦੀ ਬੱਕਰੀ ਦਾ ਨੁਕਸਾਨ ਹੁੰਦਾ, ਜੇ ਉਹ ਆਪਦਾ ਜਦੋਂ ਪ੍ਰਸ਼ਾਸਨ ਆਉਂਦਾ ਉਹ ਲਿਖਾਉਂਦਾ ਵਾ ਅਤੇ ਉਹਨੂੰ ਬਣਦਾ ਜੇ ਗਰੀਬ ਨੂੰ ਮਿਲ ਜੂਗਾ, ਤਾਂ ਫਿਰ ਵਿਰੋਧੀਆਂ ਨੂੰ ਇਹਦੇ ਵਿੱਚ ਕੀ ਆ? ਇਹਦਾ ਮਖੌਲ ਨਹੀਂ ਉਡਾਉਣਾ ਚਾਹੀਦਾ। ਬੱਕਰੀ ਵੀ ਤਾਂ ਇੱਕ ਜਿਹੜਾ ਮੇਰਾ ਵੀ ਜਿਹੜਾ ਪਾਲਦਾ ਵਾ, ਉਹ ਵੀ ਇੱਕ ਜਾਨਵਰ ਆ, ਉਹਨੂੰ ਉਹਦਾ ਧੰਦਾ ਵਿਚਾਰੇ ਦਾ, ਅਤੇ ਜੇ ਉਹਦਾ ਧੰਦਾ ਜੇ ਅੱਜ ਤਬਾਹ ਹੁੰਦਾ ਤਾਂ ਫਿਰ ਸਰਕਾਰ ਜੇ ਉਹਦਾ ਦਊਗੀ ਤਾਂ ਕਿਸੇ ਨੂੰ ਉਹ 'ਚ ਕੀ ਤਕਲੀਫ ਆ? ਅਸੀਂ ਤਾਂ ਬੱਕਰੀਆਂ ਦਾ ਹੀ ਅੱਜ ਜਿਹੜਾ ਦੇ ਕੇ ਚੱਲੇ ਹਾਂ। ਜੇ ਵਿਚਾਰੇ ਇਹਨਾਂ ਦਾ ਧੰਦਾ ਸੀ, ਇਹਨਾਂ ਦਾ ਕਾਰੋਬਾਰ ਸੀ, ਇਹਨਾਂ ਚੀਜ਼ਾਂ ਨੂੰ ਮੈਂ ਕਹਿੰਦਾ ਮਖੌਲ ਨਹੀਂ ਉਡਾਉਣਾ ਚਾਹੀਦਾ ਸਰਕਾਰਾਂ ਨੂੰ। ਵੇਖੋ ਜਿਹੜੇ ਅੱਜ ਵਿਰੋਧੀ ਗੱਲਾਂ ਕਰਦੇ ਆ ਨਾ ਬ੍ਰਦਰ, ਅੱਜ ਜੇ ਮੈਂ BJP ਦੀ ਗੱਲ ਹੀ ਕਰ ਲਾਂ, BJP ਮੈਨੂੰ ਤਾਂ ਇੱਕ ਸਮਝ ਨਹੀਂ ਆਉਂਦੀ ਕਿ ਕੀ ਪੰਜਾਬ ਜਿਹੜਾ ਵਾ ਉਹ ਦੇਸ਼ ਦਾ ਹਿੱਸਾ ਨਹੀਂ, ਪੰਜਾਬ ਦੇਸ਼ ਦਾ ਅੰਗ ਨਹੀਂ? ਅੱਜ ਕਿੱਡੀ ਵੱਡੀ ਬਿਪਤਾ ਬਣੀ ਹੈ। BJP ਲੀਡਰਾਂ ਨੂੰ ਚਾਹੀਦਾ ਤੇ ਆਪਣੇ ਸੈਂਟਰ ਕੋਲ ਆ ਵੀ ਉਹਨਾਂ ਨੂੰ ਕਹਿਣ ਪਈ ਇੱਥੇ ਪੈਕੇਜ ਦਿਓ। ਅੱਜ ਸਾਡੇ ਪੰਜਾਬ ਨੂੰ ਪੈਕੇਜ ਦੀ ਲੋੜ ਆ। 60,000 ਕਰੋੜ ਰੁਪਈਏ ਤਾਂ ਸਾਡਾ ਸਟੇਟ ਦਾ ਬਣਦਾ ਹੀ, ਉਹੀ ਮੋਦੀ ਸਾਹਿਬ ਦੇ ਦੇਣ, ਅਸੀਂ ਲੋਕਾਂ ਦੀ ਬਾਂਹ ਫੜ ਲਈਏ। ਜੇ ਅੱਜ ਵਿਰੋਧੀਆਂ ਨੇ ਗੱਲ ਕਰਨੀ ਆ ਨਾ, ਅੱਜ ਲੜਾਈ ਵਿਰੋਧੀਆਂ ਨੂੰ ਜਾਂ ਸਾਨੂੰ ਇੱਕ ਦੂਜੇ ਨੂੰ ਗਾਲਾਂ ਕੱਢਣ ਦੀ ਲੜਾਈ ਨਹੀਂ ਗੀ। ਅੱਜ ਲੜਾਈ ਸਾਨੂੰ ਸੈਂਟਰ ਸਰਕਾਰ ਨਾਲ ਲੜਨੀ ਚਾਹੀਦੀ ਹੈ ਪੰਜਾਬ ਦੀ, ਕਿ ਬਈ ਅਸੀਂ ਤੁਹਾਡਾ ਹਿੱਸਾ ਵਾਂ, ਸਾਡੇ ਨਾਲ ਵਿਤਕਰਾ ਕਿਉਂ? ਜੇ ਕੁਦਰਤ ਦੀ ਮਾਰ ਵੱਜੀ ਹੈ, ਜੇ ਕੁਦਰਤ ਦੀ ਮਾਰ ਵੱਜੀ ਹੈ, ਤੇ ਫਿਰ ਉੱਥੇ ਸੈਂਟਰ ਦਾ ਅੱਜ ਤਾਂ ਚਾਹੀਦਾ ਸੀ ਮੋਦੀ ਸਾਹਿਬ ਨੂੰ, ਉੱਦਣ ਇੱਥੇ ਹੋ ਕੇ ਗਏ ਨੇ ਜਿਹੜੇ ਇਹਨਾਂ ਦੇ ਨਹੀਂ, ਸ਼ਵੇਤ ਮਲਕ ਨਹੀਂ ਗੇ ਜੀ, ਉਹ ਮੰਤਰੀ ਸ਼ਿਵਰਾਜ ਚੌਹਾਨ ਜੀ, ਉਹ ਚਲੇ ਗਏ, ਪਰ ਉਹ ਉਹਨਾਂ ਨੂੰ ਕੁਝ ਐਲਾਨ ਕਰਕੇ ਜਾਣਾ ਚਾਹੀਦਾ ਸੀ ਕਿ ਅਸੀਂ ਪੰਜਾਬ ਦੀ ਉਹਨੂੰ ਪੈਕੇਜ ਕੀ ਦੇਵਾਂਗੇ।
ਸ਼ਵੇਤ ਮਲਿਕ।
ਅੱਜ ਇੱਕ ਵਾਰੀ ਜੇ ਤੁਸੀਂ ਹਲਕਿਆਂ ਦੀ ਗੱਲ ਕਰ ਲਓ, ਚਲੋ ਪਰਮਾਤਮਾ ਨੇ ਬਖਸ਼ਿਸ਼ ਕੀਤੀ, ਆਪਣੇ ਤਾਂ 1000 ਏਕੜ ਆਪਣੇ ਤਬਾਹ ਹੋਈ ਆ, ਪੱਟੀ ਹਲਕਾ 30% ਡੈਮੇਜ ਹੋ ਗਿਆ, ਤੁਸੀਂ ਅਜਨਾਲਾ ਹਲਕਾ 70% ਖਤਮ ਹੋ ਗਿਆ ਵਿਚਾਰਾ, ਉਹ ਧਾਰੀਵਾਲ ਸਾਹਿਬ ਸਾਡੇ ਰੋਜ਼ ਉੱਥੇ ਲੱਗੇ ਹੁੰਦੇ ਆ। ਡੇਰਾ ਬਾਬਾ ਨਾਨਕ ਚਲ ਜਾਓ, ਇੱਦਾਂ ਜਿਹੜੇ ਕਈ ਜਿਹੜੇ ਦਰਿਆਵਾਂ ਦੇ ਨਾਲ ਦੇ ਹਲਕੇ ਸੀ, ਲਗਭਗ 70-70 80-80% ਜਿਹੜੇ ਆ ਉਹ ਖਤਮ ਹੋ ਗਏ ਆ। ਅੱਜ ਲੋੜ ਹੈ ਸੈਂਟਰ ਨੂੰ ਪੰਜਾਬ ਦੀ, ਅੱਜ ਵੋਟਾਂ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਅੱਜ ਤਾਂ ਜਿਹੜਾ ਬੰਦਾ ਬਾਂਹ ਫੜੂਗਾ, ਅੱਜ ਪੈਕੇਜ ਦਵੇਂ ਆ ਸੈਂਟਰ, ਸੈਂਟਰ ਦਾ ਫਰਜ਼ ਬਣਦਾ, ਅਸੀਂ ਇੱਕ ਅੰਗ ਆ ਆਪਣੇ ਦੇਸ਼ ਦਾ, ਅੱਜ ਸਾਨੂੰ ਕਿਉਂ ਵੱਖ ਕੀਤਾ ਜਾ ਰਿਹਾ? ਸਾਡਾ ਜਿਹੜਾ ਹਿੱਸਾ ਵਾ ਸਾਡਾ, ਜਿਵੇਂ ਦੂਜੀਆਂ ਸਟੇਟਾਂ ਨੂੰ ਪੈਕੇਜ ਦਿੰਦੇ, ਅੱਜ ਪੰਜਾਬ ਨੂੰ ਪੈਕੇਜ ਦੀ ਲੋੜ ਆ।
ਧੁੰਨ ਸਾਹਿਬ, ਜਿੱਥੇ ਕਿਸਾਨਾਂ ਦੀ ਜਿਹੜੀ ਫਸਲ ਆ ਕਾਫੀ ਤਾਦਾਦ ਦੇ ਵਿੱਚ ਜਿਹੜੀ ਤਬਾਹ ਹੋਈ ਆ, ਕਿਉਂਕਿ ਉੱਥੇ ਮਜ਼ਦੂਰ ਵਰਗ ਨੂੰ ਵੀ ਬਹੁਤ ਜਿਹੜਾ ਘਾਟਾ ਪਿਆ ਹੈ, ਕਿਉਂਕਿ ਬਰਸਾਤ ਦੇ ਕਾਰਨ ਉਹਨਾਂ ਦੀਆਂ ਜਿਹੜੀਆਂ ਕਈਆਂ ਦੀਆਂ ਛੱਤਾਂ ਡਿੱਗ ਚੁੱਕੀਆਂ ਨੇ, ਕਿ ਉਹਨਾਂ ਮਜ਼ਦੂਰਾਂ ਵਾਸਤੇ ਵੀ ਕੋਈ ਵਿਸ਼ੇਸ਼ ਪੈਕੇਜ ਜਾਰੀ ਕੀਤਾ ਜਾਵੇਗਾ?
ਬਿਲਕੁਲ ਵੀਰੇ, ਜਿਹੜਾ ਪੈਕੇਜ ਦੀ ਅਸੀਂ ਮੰਗ ਕਰ ਰਹੇ ਹਾਂ, ਇਕੱਲਾ ਕਿਸਾਨਾਂ ਵਾਸਤੇ ਨਹੀਂ ਪੈਕੇਜ, ਉਸ ਮਜ਼ਦੂਰਾਂ ਵਾਸਤੇ ਵੀ, ਜਿਹਦਾ ਜੋ ਜੋ ਵੀ ਨੁਕਸਾਨ ਹੋਇਆ, ਜੇ ਵਿਚਾਰੇ ਕਿਸੇ ਦਾ ਘਰ ਢਹਿ ਗਿਆ, ਉਹਨੂੰ ਘਰ ਦਾ ਮੁਆਵਜ਼ਾ ਦਿੱਤਾ ਜਾਵੇ ਜਿਹੜਾ ਬਣਦਾ ਵਾ। ਜੇ ਕਿਸੇ ਗਰੀਬ ਦੀ ਛੱਤ ਡਿੱਗ ਪਈ ਆ, ਉਹਨੂੰ ਉਹਦੀ ਛੱਤ ਦਾ ਮੁਆਵਜ਼ਾ ਦਿੱਤਾ ਜਾਵੇ। ਉਹ ਪੈਕੇਜ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੀ ਆਉਣਗੀਆਂ, ਇਕੱਲਾ ਉਹ ਕੋਈ ਕਿਸਾਨ ਭਾਈਚਾਰੇ ਲਈ, ਹਰੇਕ ਵਰਗ ਲਈ ਮੁਆਵਜ਼ੇ ਦੀ ਮੰਗ ਕਰ ਰਹੇ ਹਾਂ। ਹਰੇਕ, ਚਾਹੇ ਗਰੀਬ ਆ, ਚਾਹੇ ਕੋਈ ਮਜ਼ਦੂਰ ਆ, ਚਾਹੇ ਕੋਈ ਕਿਸੇ ਵੀ ਜਾਤ ਬਰਾਦਰੀ ਨਾਲ ਸੰਬੰਧ ਰੱਖਦਾ, ਜਿਹਦਾ ਹੜ੍ਹਾਂ ਕਰਕੇ ਨੁਕਸਾਨ ਹੋਇਆ, ਉਹਦੇ ਲਈ ਵਿਸ਼ੇਸ਼ ਪੈਕੇਜ ਦੀ ਮੰਗ ਕਰ ਰਹੇ ਹਾਂ।